ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਅੰਮ੍ਰਿਤਸਰ ਦੇ ਸ਼ੇਰਹਟਾ ਵਿੱਚ ਦੁਬਾਰਾ ਤੋਂ ਇੱਕ ਬੰਬਨੁਮਾ ਚੀਜ਼ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਮੌਕੇ ਤੇ ਪਹੁੰਚੇ ਪੁਲਿਸ ਤੇ ਆਰਮੀ ਦੇ ਮਾਹਿਰਾਂ ਦੀ ਟੀਮ ਨੇ ਇਸ ਬੰਬਨੁਮਾ ਵਸਤੂ ਨੂੰ ਨਸ਼ਟ ਕੀਤਾ ਹੈ ਤੇ ਇਸ ਤੋਂ ਬਾਅਦ ਲੋਕਾਂ ਨੇ ਸੁੱਖ ਦਾ ਸਾਹ ਲਿਆ। ਇਲਾਕਾ ਨਿਵਾਸੀਆਂ ਅਨੁਸਾਰ ਸਾਰੀ ਰਾਤ ਡਰੋਨ ਮੂਵਮੈਂਟ ਤੇ ਗੋਲੀ ਧਮਾਕਿਆਂ ਦੀ ਆਵਾਜ਼ ਆਉਂਦੀ ਰਹੀ। ਪੁਲਿਸ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਫਵਾਹਾਂ ਤੋਂ ਬਚੋ ਤੇ ਹਦਾਇਤਾਂ ਦੀ ਪਾਲਣਾ ਕਰੋ।
ਸਰ, ਇਹ ਚੀਜ਼ ਜਦੋਂ ਆਪਾਂ ਸਵੇਰੇ ਕੋਈ 8:30 ਵਜੇ ਉੱਠੇ ਆ ਨਾ, ਤੇ ਘਰ ਤੋਂ ਬਾਹਰ ਦਰਵਾਜ਼ਾ ਖੋਲ੍ਹਿਆ ਵਾ, ਦਰਵਾਜ਼ੇ ਤੋਂ ਬਾਹਰ ਦੇਖਿਆ ਵਾ ਕਿ ਇਹ ਕੁਛ ਪਿਆ ਹੋਇਆ ਸੀਗਾ। ਇਹਦੇ ਵਿੱਚੋਂ ਮੰਨ ਲਓ ਤਾਰਾਂ ਵਾ, ਪਟਾਸ ਭਰੀ ਹੋਈ ਆ, ਹਨਾ। ਉਹਦੇ ਬਾਅਦ ਜਦੋਂ ਮੰਨ ਲਓ ਆਪਾਂ ਗਲੀ 'ਚ ਗੱਲ ਕੀਤੀ ਆ ਵੀ ਇਹ ਕੀ ਚੀਜ਼ ਆ ਜਾਂ ਕਿੱਦਾਂ ਵਾ, ਉਹ ਦੇਖਦੇ ਸਾਰ ਹੀ ਆਪਾਂ ਪੁਲਿਸ ਨੂੰ ਕੰਪਲੇਂਟ ਕੀਤੀ ਆ ਤੇ ਫਿਰ ਪੁਲਿਸ ਆਈ ਆ। ਪੁਲਿਸ ਤੋਂ ਬਾਅਦ ਉਹਨਾਂ ਨੇ ਕਿਹਾ ਵਾ ਕਿ ਮੰਨ ਲਓ ਕੁਛ ਇੱਦਾਂ ਦਾ ਵਾ ਕਿ ਜਿਹੜਾ ਇਹ ਉਹਦੇ ਵਿੱਚੋਂ ਨਿਕਲਿਆ ਹੋਇਆ। ਇਹ ਡਿੱਗੇ ਦਾ ਸਾਨੂੰ ਪਤਾ ਨਹੀਂ ਹੈਗਾ ਸਰ ਕਿ ਇਹ ਡਿੱਗਿਆ ਕਿਹੜੇ ਟਾਈਮ ਤੇ ਆ, ਪਰ ਜਿਸ ਤਰ੍ਹਾਂ ਦਾ ਇਹ ਮਤਲਬ ਇਹਦਾ ਕਲਰ ਆ, ਇੱਦਾਂ ਦੀਆਂ ਰੈੱਡ ਕਲਰ ਦੀਆਂ ਲਾਈਟਾਂ ਮਾਰਨਿੰਗ 5 ਵਜੇ ਜਦੋਂ ਫਾਇਰਿੰਗ ਹੋਈ ਆ ਨਾ, ਉਦੋਂ ਉੱਪਰੋਂ ਦੀ ਨਿਕਲ ਕੇ ਗਈ। ਇਹਦੇ ਡਿੱਗਦੇ ਦੀ ਸਾਨੂੰ ਕੋਈ ਆਵਾਜ਼ ਨਹੀਂ ਆਈ ਕਿਉਂਕਿ ਉਸ ਟਾਈਮ ਤੇ ਫਾਇਰਿੰਗ ਦੀ ਆਵਾਜ਼ ਬਹੁਤ ਸੀ। ਹਾਂਜੀ, ਆਪਾਂ ਪੁਲਿਸ ਕੰਪਲੇਂਟ ਕੀਤੀ ਆ। ਜਦੋਂ ਗਲੀ ਵਿੱਚ ਵੇਖਿਆ ਵਾ, ਫਿਰ ਮੰਨ ਲਓ ਅੱਧੇ ਘੰਟੇ ਬਾਅਦ ਸਾਡੇ ਕੋਲੇ ਪੁਲਿਸ ਪਹੁੰਚੀ ਆ ਤੇ ਫਿਰ ਉਹਨਾਂ ਨੇ ਮਤਲਬ ਕਿ ਇਹ ਚੀਜ਼ ਕੀਤੀ ਆ ਵੀ ਇਹ ਕੁਛ ਇੱਦਾਂ ਦਾ।
ਇਹ ਗੁਰੂ ਅਰਜਨ ਨਗਰ ਭੱਠਾ ਹੈਗਾ, ਥਾਣਾ ਛੇਹਰਟਾ ਦੇ ਏਰੀਏ ਵਿੱਚ। ਇੱਥੇ ਸਵੇਰ 8 ਵਜੇ ਪਬਲਿਕ ਵੱਲੋਂ ਇਤਲਾਹ ਦਿੱਤੀ ਕੋਈ ਸ਼ੱਕੀ ਵਸਤੂ ਹੈਗੀ ਹੈ। ਇਸ ਸੰਬੰਧੀ ਅਸੀਂ ਮੌਕੇ ਤੇ ਪਹੁੰਚੇ ਹਾਂ। ਸਾਡੀ ਐਫਐਸਐਲ ਟੀਮ, ਬੰਬ ਨਿਰੋਧਕ ਟੀਮ ਪਹੁੰਚੀ ਹੈ, ਉਹਨਾਂ ਨੇ ਜਾਂਚ ਕੀਤੀ ਹੈ। ਇਹ ਕੋਈ ਵਿਸਫੋਟਕ ਪਦਾਰਥ ਨਹੀਂ ਪਾਇਆ ਗਿਆ। ਇਹ ਅੱਗ ਬੁਝਾਉਣ ਵਾਲਾ ਇੱਕ ਪਾਊਡਰ ਹੁੰਦਾ ਵਾ, ਉਹ ਪਾਇਆ ਗਿਆ ਜੀ। ਇਹ 8 ਵਜੇ ਦੇ ਕਰੀਬ ਪਬਲਿਕ ਨੂੰ ਪਤਾ ਲੱਗਾ, ਕੂੜੇ ਕਰਕਟ ਤੇ ਪਿਆ ਸੀ। ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤੇ ਅਸੀਂ ਮੌਕੇ ਤੇ ਪਹੁੰਚੇ, ਸਾਡੀ ਬੰਬ ਨਿਰੋਧਕ ਟੀਮ ਪਹੁੰਚੀ। ਗੋਲੀਆਂ ਜਿਹੜੀਆਂ ਛੇਹਰਟਾ ਏਰੀਆ 'ਚੋਂ ਪਤਾ ਲੱਗਾ ਵੀ ਉਹ ਉੱਥੇ ਰਾਤ ਡਰੋਨ ਨੇ ਫਾਇਰਿੰਗ ਕੀਤੀ ਹੈ ਉੱਪਰੋਂ ਜੀ। ਲੋਕਾਂ ਨੂੰ ਅਪੀਲ ਇਹੋ ਕਰਨਾ ਚਾਹੁੰਦੇ ਹਾਂ ਕਿ ਘਬਰਾਉਣ ਦੀ ਲੋੜ ਨਹੀਂ ਹੈਗੀ ਬਿਲਕੁਲ, ਨਾ ਹੀ ਅਫਵਾਹਾਂ ਤੇ ਯਕੀਨ ਕਰਨ ਦੀ ਲੋੜ ਹੈ। ਬਾਕੀ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ, ਉਹਦੀ ਇਨ ਬਿਨ ਪਾਲਣਾ ਕਰਨਾ। ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਜਾਂਚ ਕਰ ਲਈ ਹੈ।
ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਅੰਮ੍ਰਿਤਸਰ ਦੇ ਸ਼ੇਰਹਟਾ ਵਿੱਚ ਦੁਬਾਰਾ ਤੋਂ ਇੱਕ ਬੰਬਨੁਮਾ ਚੀਜ਼ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਮੌਕੇ ਤੇ ਪਹੁੰਚੇ ਪੁਲਿਸ ਤੇ ਆਰਮੀ ਦੇ ਮਾਹਿਰਾਂ ਦੀ ਟੀਮ ਨੇ ਇਸ ਬੰਬਨੁਮਾ ਵਸਤੂ ਨੂੰ ਨਸ਼ਟ ਕੀਤਾ ਹੈ ਤੇ ਇਸ ਤੋਂ ਬਾਅਦ ਲੋਕਾਂ ਨੇ ਸੁੱਖ ਦਾ ਸਾਹ ਲਿਆ। ਇਲਾਕਾ ਨਿਵਾਸੀਆਂ ਅਨੁਸਾਰ ਸਾਰੀ ਰਾਤ ਡਰੋਨ ਮੂਵਮੈਂਟ ਤੇ ਗੋਲੀ ਧਮਾਕਿਆਂ ਦੀ ਆਵਾਜ਼ ਆਉਂਦੀ ਰਹੀ। ਪੁਲਿਸ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਫਵਾਹਾਂ ਤੋਂ ਬਚੋ ਤੇ ਹਦਾਇਤਾਂ ਦੀ ਪਾਲਣਾ ਕਰੋ।
ਸਰ, ਇਹ ਚੀਜ਼ ਜਦੋਂ ਆਪਾਂ ਸਵੇਰੇ ਕੋਈ 8:30 ਵਜੇ ਉੱਠੇ ਆ ਨਾ, ਤੇ ਘਰ ਤੋਂ ਬਾਹਰ ਦਰਵਾਜ਼ਾ ਖੋਲ੍ਹਿਆ ਵਾ, ਦਰਵਾਜ਼ੇ ਤੋਂ ਬਾਹਰ ਦੇਖਿਆ ਵਾ ਕਿ ਇਹ ਕੁਛ ਪਿਆ ਹੋਇਆ ਸੀਗਾ। ਇਹਦੇ ਵਿੱਚੋਂ ਮੰਨ ਲਓ ਤਾਰਾਂ ਵਾ, ਪਟਾਸ ਭਰੀ ਹੋਈ ਆ, ਹਨਾ। ਉਹਦੇ ਬਾਅਦ ਜਦੋਂ ਮੰਨ ਲਓ ਆਪਾਂ ਗਲੀ 'ਚ ਗੱਲ ਕੀਤੀ ਆ ਵੀ ਇਹ ਕੀ ਚੀਜ਼ ਆ ਜਾਂ ਕਿੱਦਾਂ ਵਾ, ਉਹ ਦੇਖਦੇ ਸਾਰ ਹੀ ਆਪਾਂ ਪੁਲਿਸ ਨੂੰ ਕੰਪਲੇਂਟ ਕੀਤੀ ਆ ਤੇ ਫਿਰ ਪੁਲਿਸ ਆਈ ਆ। ਪੁਲਿਸ ਤੋਂ ਬਾਅਦ ਉਹਨਾਂ ਨੇ ਕਿਹਾ ਵਾ ਕਿ ਮੰਨ ਲਓ ਕੁਛ ਇਦਾਂ ਦਾ ਵਾ ਕਿ ਜਿਹੜਾ ਇਹ ਉਹਦੇ ਵਿੱਚੋਂ ਨਿਕਲਿਆ ਵਾ। ਇਹ ਡਿੱਗੇ ਦਾ ਸਾਨੂੰ ਪਤਾ ਨਹੀਂ ਹੈਗਾ ਸਰ ਕਿ ਇਹ ਡਿੱਗਿਆ ਕਿਹੜੇ ਟਾਈਮ ਤੇ ਆ, ਪਰ ਜਿਸ ਤਰ੍ਹਾਂ ਦਾ ਇਹ ਮਤਲਬ ਇਹਦਾ ਕਲਰ ਆ, ਇਦਾਂ ਦੀਆਂ ਰੈੱਡ ਕਲਰ ਦੀਆਂ ਲਾਈਟਾਂ ਮਾਰਨਿੰਗ 5 ਵਜੇ ਜਦੋਂ ਫਾਇਰਿੰਗ ਹੋਈ ਆ ਨਾ, ਉਦੋਂ ਉੱਪਰੋਂ ਦੀ ਨਿਕਲ ਕੇ ਗਈ। ਇਹਦੇ ਡਿੱਗਦੇ ਦੀ ਸਾਨੂੰ ਕੋਈ ਆਵਾਜ਼ ਨਹੀਂ ਆਈ ਕਿਉਂਕਿ ਉਸ ਟਾਈਮ ਤੇ ਫਾਇਰਿੰਗ ਦੀ ਆਵਾਜ਼ ਬਹੁਤ ਸੀ। ਹਾਂਜੀ, ਆਪਾਂ ਪੁਲਿਸ ਕੰਪਲੇਂਟ ਕੀਤੀ ਆ। ਜਦੋਂ ਗਲੀ ਵਿੱਚ ਵੇਖਿਆ ਵਾ, ਫਿਰ ਮੰਨ ਲਓ ਅੱਧੇ ਘੰਟੇ ਬਾਅਦ ਸਾਡੇ ਕੋਲੇ ਪੁਲਿਸ ਪਹੁੰਚੀ ਆ ਤੇ ਫਿਰ ਉਹਨਾਂ ਨੇ ਮਤਲਬ ਕਿ ਇਹ ਚੀਜ਼ ਕੀਤੀ ਆ ਕਿ ਇਹ ਕੁਛ ਏਦਾਂ ਦਾ।
ਇਹ ਗੁਰੂ ਅਰਜਨ ਨਗਰ ਭੱਠਾ ਹੈਗਾ ਥਾਣਾ ਛੇਹਰਟਾ ਦੇ ਏਰੀਏ ਵਿੱਚ। ਇੱਥੇ ਸਵੇਰ 8 ਵਜੇ ਪਬਲਿਕ ਵੱਲੋਂ ਇਤਲਾਹ ਦਿੱਤੀ ਕੋਈ ਸ਼ੱਕੀ ਵਸਤੂ ਹੈਗੀ ਹੈ। ਇਸ ਸੰਬੰਧੀ ਅਸੀਂ ਮੌਕੇ ਤੇ ਪਹੁੰਚੇ ਹਾਂ। ਸਾਡੀ ਐਫਐਸਐਲ ਟੀਮ, ਬੰਬ ਨਿਰੋਧਕ ਟੀਮ ਪਹੁੰਚੀ ਹੈ, ਉਹਨਾਂ ਨੇ ਜਾਂਚ ਕੀਤੀ ਹੈ। ਇਹ ਕੋਈ ਵਿਸਫੋਟਕ ਪਦਾਰਥ ਨਹੀਂ ਪਾਇਆ ਗਿਆ। ਇਹ ਅੱਗ ਬੁਝਾਉਣ ਵਾਲਾ ਇੱਕ ਪਾਊਡਰ ਹੁੰਦਾ ਵਾ, ਉਹ ਪਾਇਆ ਗਿਆ ਜੀ। ਇਹ 8 ਵਜੇ ਦੇ ਕਰੀਬ ਪਬਲਿਕ ਨੂੰ ਪਤਾ ਲੱਗਾ ਕੂੜੇ ਕਰਕਟ ਤੇ ਪਿਆ ਸੀ। ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤੇ ਅਸੀਂ ਮੌਕੇ ਤੇ ਪਹੁੰਚੇ, ਸਾਡੀ ਬੰਬ ਨਿਰੋਧਕ ਟੀਮ ਪਹੁੰਚੀ। ਗੋਲੀਆਂ ਜਿਹੜੀਆਂ ਛੇਹਰਟਾ ਏਰੀਆ ਚੋਂ ਪਤਾ ਲੱਗਾ ਵੀ ਉਹ ਉੱਥੇ ਰਾਤ ਡਰੋਨ ਨੇ ਫਾਇਰਿੰਗ ਕੀਤੀ ਹੈ ਉੱਪਰੋਂ ਜੀ। ਲੋਕਾਂ ਨੂੰ ਅਪੀਲ ਇਹੋ ਕਰਨਾ ਚਾਹੁੰਦੇ ਹਾਂ ਕਿ ਘਬਰਾਉਣ ਦੀ ਲੋੜ ਨਹੀਂ ਹੈਗੀ ਬਿਲਕੁਲ, ਨਾ ਹੀ ਅਫਵਾਹਾਂ ਤੇ ਯਕੀਨ ਕਰਨ ਦੀ ਲੋੜ ਹੈ। ਬਾਕੀ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ, ਉਹਦੀ ਇਨ ਬਿਨ ਪਾਲਣਾ ਕਰਨਾ। ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਜਾਂਚ ਕਰ ਲਈ ਹੈ।